Bathinda ਦੇ ਪਿੰਡ ਬੱਲੋ ਵਿੱਚ ਇਸ ਵਕਤ ਮੌਜੂਦ ਹੈ। ਤਸਵੀਰਾਂ ਤੁਹਾਨੂੰ ਉੱਥੋਂ ਦੀ ਦਿਖਾਉਂਦੇ ਹਾਂ ਜਿੱਥੇ ਜਿਸ ਯੁਵਾ ਕਿਸਾਨ ਦੀ ਮੌਤ ਹੋਈ। ਸ਼ੁਭਕਰਨ ਸਿੰਘ ਬੱਲੋ ਪਿੰਡ ਦਾ ਰਹਿਣ ਵਾਲਾ ਸੀ। ਇਸ ਪਿੰਡ ਦੇ ਇਸ ਜਗ੍ਹਾ ਤੇ ਅੱਜ ਉਸ ਦਾ ਅੰਤਿਮ ਸੰਸਕਾਰ ਕੀਤਾ ਜਾਣਾ ਹੈ। ਖਨੌਰੀ ਬਾਰਡਰ ਤੇ ਡੈੱਡ ਬੋਡੀ ਰੱਖੀ ਗਈ। ਅ, ਕਾਫੀ ਗੱਲਬਾਤ ਚੱਲ ਰਹੀ ਸੀ ਸਰਕਾਰ ਦੇ ਨਾਲ ਐਫ ਆਈ ਆਰ ਨੂੰ ਲੈ ਕੇ, ਐਫ ਆਈ ਆਰ ਹੋਣੀ ਚਾਹੀਦੀ ਹੈ ਹਰਿਆਣਾ ਦੇ ਪ੍ਰਸ਼ਾਸਨਿਕ ਅਧਿਕਾਰੀ ਤੇ ਜਿਨ੍ਹਾਂ ਵੱਲੋਂ ਗੋਲੀਆਂ ਚਲਾਈ ਗਈਆਂ ਨੇ। ਮੰਗ ਕੀਤੀ ਜਾ ਰਹੀ ਸੀ। ਸਰਕਾਰ ਵੱਲੋਂ ਅਣਪਛਾਤੇ ਵਿਅਕਤੀ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ। ਜਾਂਚ ਤੋਂ ਬਾਅਦ ਜੋ ਦੋਸ਼ੀ ਪਾਇਆ ਜਾਏਗਾ ਉਸ ਦਾ ਨਾਂ ਵੀ ਜੋ ਐਫ ਆਈ ਆਰ ਦੇ ਵਿੱਚ ਦਰਜ ਕੀਤਾ ਜਾਵੇਗਾ। ਲੇਕਿਨ ਇਹ ਥਾਂ ਹੈ ਪਿੰਡ ਦੀ ਜਿੱਥੇ ਯਾਦਗਾਰੀ ਬਣਾਈ ਜਾਣੀ ਹੈ ਸ਼ੁਭਕਰਨ ਦੀ। ਅੰਤਿਮ ਯਾਤਰਾ ਜਿਹੜੀ ਹੈ ਅੱਜ ਇੱਥੇ ਜਾ ਕੇ ਖਤਮ ਹੋਣੀ ਹੈ ਅੰਤਿਮ ਸੰਸਕਾਰ ਤੋਂ ਬਾਅਦ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸਾਨੀ ਝੰਡੇ ਆਸੇ-ਪਾਸੇ ਲੱਗੇ ਹੋਏ ਨੇ ਤੇ ਕਿਸਾਨ ਆਗੂ ਪਹੁੰਚੇ ਹੋਏ ਨੇ। ਹਾਲਾਂਕਿ ਪਰਿਵਾਰ ਘਰ ਦੇ ਵਿੱਚ ਹੈ। ਹਾਲਾਂਕਿ ਸਰਕਾਰ ਕਹਿ ਰਹੀ ਹੈ ਇੱਕ ਕਰੋੜ ਰੁਪਏ ਦੀ ਰਾਸ਼ੀ ਤੇ ਸਰਕਾਰੀ ਨੌਕਰੀ ਦੇਵਾਂਗੇ, ਲੇਕਿਨ ਜੋ ਘਾਟਾ ਪਰਿਵਾਰ ਨੂੰ ਪਿਆ ਉਹ ਕਦੇ ਪੂਰਾ ਨਹੀਂ ਹੋ ਸਕਦਾ। ਤੇ ਸੁਰਜੀਤ ਸਿੰਘ ਫੂਲ ਸਾਡੇ ਨਾਲ ਨੇ ਜੋ ਸੂਬਾ ਪ੍ਰਧਾਨ ਨੇ ਕ੍ਰਾਂਤੀਕਾਰੀ ਯੂਨੀਅਨ ਦੇ। ਅ, ਪ੍ਰਧਾਨ ਜੀ, ਅ, ਕਾਫੀ ਜੱਦੋ-ਜਹਿਦ ਹੋਈ ਸਰਕਾਰ ਦੇ ਨਾਲ ਐਫ ਆਈ ਆਰ ਨੂੰ ਲੈ ਕੇ, ਤੇ ਹੁਣ ਜਦੋਂ ਅੰਤਿਮ ਸੰਸਕਾਰ ਹੋਣਾ ਹੈ ਪਿੰਡ ਦੇ ਵਿੱਚ, ਥਾਂ ਵੀ ਜੋ ਪੰਚਾਇਤ ਵੱਲੋਂ ਮਤਾ ਪਾ ਕੇ ਦਿੱਤੀ ਗਈ ਹੈ ਤਾਂ ਕਿ ਯਾਦਗਾਰੀ ਬਣੇ, ਤੇ ਹੁਣ ਕੀ ਕਹਿਣਾ ਚਾਹੋਗੇ?
ਹੂੰ ਹੂੰ
ਕਾਫੀ ਸਦਮਾ ਪਰਿਵਾਰ ਨੂੰ ਵੀ ਤੇ ਕਿਸਾਨ ਜਥੇਬੰਦੀਆਂ ਨੂੰ ਵੀ।
ਵੇਖੋ ਜੀ, ਇੱਕੀ ਤਰੀਕ ਨੂੰ ਜਦੋਂ ਖਨੌਰੀ ਬਾਰਡਰ ਤੇ ਇਹ ਜਿਹੜੀ ਘਟਨਾ ਹੋਈ ਹੈ, ਉਹਨਾਂ ਦੇ ਹਰਿਆਣੇ ਪੁਲਿਸ ਨੇ ਇੱਧਰ ਪੰਜਾਬ ਵਾਲੇ ਪਾਸੇ ਆ ਕੇ ਸਿੱਧੀਆਂ ਗੋਲੀਆਂ ਮਾਰ ਕੇ ਇਹ ਸ਼ੁਭਕਰਨ ਦੇ ਸਿਰ 'ਚ ਗੋਲੀ ਲੱਗੀ ਹੈ, ਉਹਨੂੰ ਸ਼ਹੀਦ ਕੀਤਾ। ਉਦੋਂ ਤੋਂ ਹੀ ਦੋਨੇ ਫੋਰਮ ਹੈ ਜਿਹੜੇ ਕਿਸਾਨ ਮਜ਼ਦੂਰ ਮੋਰਚਾ ਤੇ ਐਸ ਕੇ ਐਮ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ, ਦੋਨਾਂ ਵੱਲੋਂ ਜਿਹੜਾ ਮਤਾ ਪਾਸ ਕਰਕੇ ਕੀਤਾ ਸੀਗਾ ਵੀ ਆਪਾਂ ਓਨਾ ਚਿਰ ਕੋਈ ਗੱਲ ਨਹੀਂ ਕਰਨੀ ਸਰਕਾਰ ਨਾਲ ਤੇ ਆਪਾਂ ਓਨਾ ਚਿਰ ਨਾ ਉਹਦਾ ਸੰਸਕਾਰ ਕਰਨਾ, ਨਾ ਪੋਸਟਮਾਰਟਮ ਕਰਵਾਉਣਾ, ਜਿੰਨਾ ਚਿਰ ਤੱਕ ਉਹਦੇ ਤੇ ਐਫ ਆਈ ਆਰ ਨਹੀਂ ਹੁੰਦੀ। ਇਹ ਇੱਕੀ ਤਰੀਕ ਨੂੰ, ਕਿਉਂਕਿ ਇੱਕੀ ਤਰੀਕ ਨੂੰ ਸ਼ਾਮ ਨੂੰ ਜਿੱਦਾਂ ਦਿਨੇ ਘਟਨਾ ਹੋਈ ਹੈ, ਸ਼ਾਮ ਨੂੰ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੈ, ਉਹਨੇ ਬਕਾਇਦਾ ਲਾਈਵ ਹੋ ਕੇ ਗੱਲ ਕਹੀ ਸੀਗੀ ਵੀ ਇੱਕ ਕਰੋੜ ਇਹਨੂੰ ਅਸੀਂ ਸ਼ਹੀਦ ਦਾ ਦਰਜਾ ਦਿੰਦੇ ਹਾਂ, ਇੱਕ ਕਰੋੜ ਦੀ ਸਹਾਇਤਾ ਰਾਸ਼ੀ ਹੈ, ਇੱਕ ਪਰਿਵਾਰ ਦੇ ਇੱਕ ਜੀਅ ਨੂੰ ਨੌਕਰੀ ਸਰਕਾਰੀ ਤੇ ਜਿਹੜੇ ਦੋਸ਼ੀ ਹੈ ਉਹਨਾਂ ਦੇ ਵਿਰੁੱਧ ਸਖਤ ਕਾਨੂੰਨੀ ਕਾਰਵਾਈ। ਪਰ ਉਸ ਤੋਂ ਬਾਅਦ ਜਿਹੜਾ ਅੱਠ ਦਿਨਾਂ ਪੇਚ ਫਸਿਆ ਰਿਹਾ ਹੈ ਇਹਦੇ ਨਾਲ, ਇਹ ਐਫ ਆਈ ਆਰ ਨਹੀਂ ਦਰਜ ਕਰ ਰਹੇ ਸੀ, ਪਰਚਾ ਨਹੀਂ ਦਰਜ ਕਰ ਰਹੇ ਸੀਗੇ। ਸਾਡਾ ਸੀਗਾ ਦੋਨੇ ਫੋਰਮਾਂ ਦਾ ਵੀ ਜਦੋਂ ਪਰਚੇ ਹੀ ਨਹੀਂ ਦਰਜ ਹੋਏ, ਮੁੱਢਲੀ ਕਾਰਵਾਈ ਕੇਸ ਦਰਜ ਕਰਨਾ ਹੁੰਦਾ ਕਿਸੇ ਤੇ ਕਤਲ ਦਾ, ਪਰਚਾ ਦਰਜ ਕਰਨਾ ਹੁੰਦਾ, ਜੇ ਪਰਚੇ ਨਹੀਂ ਦਰਜ ਕਰਨਾ ਤੁਸੀਂ ਤੇ ਫਿਰ ਉਹ ਸਖਤ ਕਾਨੂੰਨੀ ਕਾਰਵਾਈ ਕਿਵੇਂ ਹੋਊਗੀ? ਉਹ ਕੋਈ ਹਵਾ ਜਾਂ ਖਲਾਸ਼ ਤਾਂ ਹੁੰਦੀ ਨਹੀਂ, ਜੇ ਪਰਚਾ ਹੋਊ ਫਿਰ ਉਹਦੀ ਕਾਰਵਾਈ ਸ਼ੁਰੂ ਹੁੰਦੀ ਹੈ ਉਹਦੇ ਤੇ। ਸੋ ਇਸ ਕਰਕੇ ਇਸ ਗੱਲ ਤੇ ਛੇ ਦਿਨ ਇਹ ਸ- ਮਤਲਬ ਅੱਜ ਆਪਾਂ ਉਨੱਤੀ ਚ ਆ ਗਏ, ਆਪਾਂ ਇੱਕੀ ਦੀ ਘਟਨਾ ਹੈਗੀ, ਅੱਠ ਦਿਨ ਹੋ ਗਏ। ਅੱਠ ਦਿਨ ਇਸੇ ਗੱਲ ਤੇ ਅੜਫਸ ਹੋਈ ਰਹੀ। ਪਰ ਜਦੋਂ ਇਹਨਾਂ ਨੇ ਵੇਖ ਲਿਆ ਵੀ ਦਿਨੋਂ ਦਿਨ ਰੋਸ ਵੱਧ ਵੱਧਦਾ ਜਾ ਰਿਹਾ ਸਾਰੇ ਪੰਜਾਬ ਦੇ ਵਿੱਚ, ਇੱਥੇ ਦੋ ਦਿਨ ਜਾਮ ਵੀ ਲੱਗਿਆ ਰਿਹਾ ਜਿਹੜੇ ਵੱਡੇ Bathinda ਚੰਡੀਗੜ੍ਹ ਰੋਡ ਤੇ ਮੋੜ ਚੌਂਕ ਦੇ ਵਿੱਚ, ਤੇ ਸਾਰੇ ਪੰਜਾਬ ਦੇ ਵਿੱਚ ਵੀ ਇਹਦੀ ਅਹ ਇਹਦੀ ਨਿਖੇਧੀ ਹੋਣ ਲੱਗ ਗਈ। ਫਿਰ ਇਹਨਾਂ ਨੇ ਹੁਣ ਕੱਲ੍ਹ ਜਾ ਕੇ ਫੈਸਲਾ ਕੀਤਾ। ਕੱਲ੍ਹ ਸਾਨੂੰ ਇਹਨਾਂ ਨੇ ਰਾਤ ਅਸੀਂ ਇਕੱਠੇ ਬੈਠੇ ਸੀ, ਦੋਨੇ ਫੋਰਮਾਂ ਦੀ ਸਾਡੀ ਮੀਟਿੰਗ ਸੀਗੀ, ਗਿਆਰਾਂ ਵਜੇ ਸਾਨੂੰ ਇਹਨਾਂ ਦਾ ਜਿਹੜਾ ਐਸਐਸਪੀ Bathinda ਹੈ ਉਹਦੀ ਆਈ ਆ ਵੀ ਭਾਈ ਤੁਹਾਡੇ ਐਫ ਆਈ ਆਰ ਕੱਟਤੀ। ਤੇ ਅਸੀਂ ਆਖਿਆ ਵੀ ਜਿੰਨਾ ਚਿਰ ਤੱਕ ਤੁਸੀਂ ਕਾਪੀ ਨਹੀਂ ਭੇਜਦੇ ਸਾਡੇ ਕੋਲੇ, ਓਨਾ ਚਿਰ ਸਾਨੂੰ ਕੋਈ ਯਕੀਨ ਨਹੀਂ। ਅਸੀਂ ਕਹਿ ਦਈਏ ਵੀ ਕੱਟਤੀ, ਅਸੀਂ ਪੋਸਟਮਾਰਟਮ ਕਰਵਾ ਲਈਏ ਤੇ ਕੱਲ੍ਹ ਨੂੰ ਲੋਕ ਸਾਡੇ ਛਿੱਤਰ ਮਾਰਨ ਵੀ ਯਾਰ ਤੁਸੀਂ ਬਿਨਾਂ ਸਬੂਤ ਤੋਂ ਹੀ ਕਰਤਾ ਇਹ ਕੰਮ। ਵੀ ਜਿੰਨਾ ਚਿਰ ਐਫ ਆਈ ਆਰ ਕੱਟ ਕੇ ਉਹਦੀ ਜਿਹੜੀ ਕਾਪੀ ਹੈ ਉਹ ਸਾਡੇ WhatsApp ਤੇ ਭੇਜ ਦਿਓ। ਉਹ ਫਿਰ ਲਗਭਗ ਗਿਆਰਾਂ ਵਜੇ ਉਹਨਾਂ ਨੇ ਭੇਜਤੀ ਸੀਗੀ। ਫਿਰ ਅਸੀਂ ਇਹ ਫੈਸਲਾ ਕੀਤਾ ਵੀ ਤੜਕੇ ਜਿਹੜਾ ਪੋਸਟਮਾਰਟਮ ਤਾਂ ਰਾਤ ਹੀ ਹੋ ਗਿਆ ਸੀਗਾ, ਵੀ ਤੜਕੇ ਪਹਿਲਾਂ ਇਹ ਜਿਹੜੀ ਡੈੱਡ ਬਾਡੀ ਆ ਉਹ ਖਨੌਰੀ ਬਾਰਡਰ ਤੇ ਲਈ ਜਾਊਗੀ। ਉੱਥੇ ਹਜ਼ਾਰਾਂ ਕਿਸਾਨ ਬੈਠੇ ਨੇ ਜਿਨ੍ਹਾਂ ਦੀ ਹਾਜ਼ਰੀ ਦੇ ਵਿੱਚ, ਜਿਨ੍ਹਾਂ ਦੇ ਅੱਖਾਂ ਦੇ ਸਾਹਮਣੇ ਇਹਦੀ ਸ਼ਹਾਦਤ ਹੋਈ ਹੈ ਸ਼ੁਭਕਰਨ ਦੀ, ਵੀ ਉਹਨਾਂ ਨੇ ਸਨਮਾਨ ਭੇਟ ਕਰਨਾ ਆਪਣਾ, ਝੰਡੇ ਲੈ ਉੱਤੇ ਭੇਂਟ ਕਰਨੇ ਆ, ਫੁੱਲ ਭੇਟ ਕਰਨੇ ਆ। ਉਹ ਰਸਮ ਹੋਣ ਤੋਂ ਬਾਅਦ ਫਿਰ ਇਹ ਜਿਹੜੀ ਆ ਪਿੰਡ ਲਿਆ ਕੇ ਵੱਲੋਂ ਇਹਦਾ ਸੰਸਕਾਰ ਕੀਤਾ ਜਾਊਗਾ। ਸੋ ਗਿਆਰਾਂ ਵਜੇ ਤੱਕ ਉਹ ਜਿਹੜੀ ਖਨੌਰੀ ਬਾਰਡਰ ਵਾਲੀ ਜਿਹੜੀ ਸਾਰੀਆਂ ਰਸਮਾਂ ਨਿਬੜ ਗਈਆਂ ਸੀਗੀਆਂ ਤੇ ਹੁਣ ਸੰਗਰੂਰ ਮੇਰਾ ਖਿਆਲ ਆ ਟੱਪਿਆ ਇਹ ਹੋਣਗੇ ਜਿਹੜੀ ਡੈੱਡ ਬਾਡੀ ਹੈ। ਤੇ ਹੁਣ ਉਹਦਾ ਸਨਮਾਨਾਂ ਦੇ ਨਾਲ ਇੱਥੇ ਜਿਹੜਾ ਪੰਚਾਇਤ ਨੇ ਵਧੀਆ ਇਹਦੀ ਵੀ ਗੱਲ ਸ਼ਲਾਘਾ ਕਰਦੇ ਹਾਂ ਅਸੀਂ ਪਿੰਡ ਦੇ, ਜਿਨ੍ਹਾਂ ਨੇ ਮਤਾ ਪਾ ਕੇ ਪੰਚਾਇਤ ਨੇ ਇਹ ਥਾਂ ਦਿੱਤੀ ਹੈ ਤੇ ਇੱਥੇ ਤਾਂ ਕਿ ਉਹਦੀ ਯਾਦਗਾਰ ਬਣ ਸਕੇ। ਤੇ ਹੁਣ ਉਹ ਜਿਹੜਾ ਸ਼ੁਭਕਰਨ ਇਕੱਲੇ ਬੱਲੋ ਦਾ ਜਾਂ ਇਕੱਲੇ ਬੱਲੋ ਦੇ ਪਰਿਵਾਰ ਦਾ ਨਹੀਂ ਰਿਹਾ, ਉਹ ਜਿਹੜੇ ਇਹ ਲਗਭਗ ਅੱਸੀ ਕਰੋੜ ਲੋਕਾਂ ਦੀਆਂ ਮੰਗਾਂ ਨੇ, ਜਿਹੜੀਆਂ ਮੰਗਾਂ ਤੇ ਅਸੀਂ ਅੰਦੋਲਨ ਸ਼ੁਰੂ ਕੀਤਾ, ਇਹ ਕਰੋੜਾਂ ਲੋਕਾਂ ਦਾ ਹੁਣ ਵੱਡੇ ਪਰਿਵਾਰ ਦਾ ਸ਼ਹੀਦ ਬਣ ਗਿਆ ਤੇ ਇਹਦੀ ਜਿਹੜੀ ਸ਼ਹਾਦਤ ਹੈ ਉਹ ਵਿਅਰਥ ਨਹੀਂ ਜਾਊਗੀ। ਆਪਣਾ ਕਹਾਵਤ ਹੈ ਵੀ ਡੁੱਲੇ ਜਦ ਖੂਨ ਸ਼ਹੀਦਾਂ ਦਾ ਤਕਦੀਰ ਬਦਲਦੀ ਕੌਮਾਂ ਦੀ। ਇਹਦਾ ਜਿਹੜਾ ਡੁੱਲਿਆ ਖੂਨ ਹੈ ਇਹਨੇ ਕਿਸਾਨਾਂ ਦੀ, ਮਜ਼ਦੂਰਾਂ ਦੀ ਤਕਦੀਰ ਬਦਲ ਲਈ।
ਸੁਰਜੀਤ ਸਿੰਘ ਫੂਲ ਨੇ, ਸੂਬਾ ਪ੍ਰਧਾਨ ਨੇ ਕ੍ਰਾਂਤੀਕਾਰੀ ਜਥੇਬੰਦੀ ਦੇ, ਤੇ ਕਹਿ ਰਹੇ ਨੇ ਵੀ ਜੋ ਸ਼ਹਾਦਤ ਹੈ ਇਹ ਵਿਅਰਥ ਨਹੀਂ ਜਾਣ ਦੇਵਾਂਗੇ। ਕਿਸਾਨੀ ਅੰਦੋਲਨ ਦੇ ਵਿੱਚ ਸ਼ੁਭਕਰਨ ਪਹਿਲਾਂ ਵੀ ਰਿਹਾ ਤੇ ਇਸ ਵਾਰ ਵੀ ਦਿੱਲੀ ਚਲੋ ਕਿਸਾਨੀ ਅੰਦੋਲਨ ਦੇ ਵਿੱਚ ਸਟਾਰਟਿੰਗ ਤੋਂ ਹੀ ਸ਼ੁਭਕਰਨ ਕਿਸਾਨ ਜਥੇਬੰਦੀਆਂ ਦੇ ਨਾਲ ਉੱਥੇ ਪਹੁੰਚਿਆ। ਬੀਕੇਯੂ ਸਿੱਧੂਪੁਰ ਕਿਸਾਨ ਜਥੇਬੰਦੀ ਦਾ ਆਗੂ ਸੀ ਸ਼ੁਭਕਰਨ, ਨੌਜਵਾਨ ਸੀ, ਇੱਕੀ ਬਾਈ ਸਾਲ ਉਮਰ ਸੀ, ਲੇਕਿਨ ਜੋ ਸ਼ਹਾਦਤ ਹੋਈ ਹੈ ਕਿਤੇ ਨਾ ਕਿਤੇ ਘਾਟਾ ਕਿਸਾਨ ਜਥੇਬੰਦੀਆਂ ਦੇ ਨਾਲ ਨਾਲ ਪਰਿਵਾਰ ਵਿੱਚ ਵੱਡਾ ਹੈ। ਕੁਨਾਲ ਬੰਸਲ, Punjab Tak, Bathinda.